ਹਾਂਜੀ ਦੋਸਤੋ, ਉਮੀਦ ਆ ਆਪ ਸਭ ਠੀਕ ਠਾਕ ਹੋਵੋਗੇ ਮਾਲਕ ਪ੍ਰਮਾਤਮਾ ਦੀ ਕਿਰਪਾ ਨਾਲ। ਤੇ ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਮੌਸਮ ਦੀ ਬਹੁਤ ਵੱਡੀ ਅਪਡੇਟ ਲੈ ਕੇ, ਜੋ ਤਿੰਨ ਮਾਰਚ ਤੋਂ ਸੱਤ ਮਾਰਚ ਤੱਕ ਇੱਕ ਵੱਡਾ ਸਿਸਟਮ, ਜਿਹਦੇ ਵਿੱਚ ਬਹੁਤ ਹੀ ਮੀਂਹ ਝੱਖੜ ਗੜੇਮਾਰੀ ਤੂਫਾਨ ਦੇ ਚਾਂਸ ਬਣੇ ਹੋਏ ਹੈ। ਆ ਵੀਡੀਓ ਤੁਸੀਂ ਦੇਖ ਸਕਦੇ ਹੋ, ਬਿਲਕੁਲ ਅੱਜ ਸਵੇਰ ਨੌ ਸਾਢੇ ਨੌ ਦੇ ਕਰੀਬ ਇਹ ਵੀਡੀਓ ਹੈ। ਬੱਦਲ ਕਿਵੇਂ ਛਾਏ ਹੋਏ ਨੇ, ਕਾਲੇ ਬੱਦਲ, ਪੂਰੇ ਅਸਮਾਨ ਢਕਿਆ ਹੋਇਆ ਹੈ, ਇਹ ਦੇਖ ਰਹੇ ਹੋ ਤੁਸੀਂ। ਸਵੇਰ ਚੜ੍ਹਦੇ ਸੂਰਜ ਦੇ ਟਾਈਮ ਦੀ ਗੱਲ ਹੈ। ਪਰ ਮਾਲਕ ਪ੍ਰਮਾਤਮਾ ਅੱਗੇ ਅਰਦਾਸ ਹੈ, ਮੀਂਹ ਝੱਖੜ ਗੜਿਆਂ ਤੋਂ ਬਚਾ ਰਹੇ, ਕਿਉਂਕਿ ਆਪਣੀਆਂ ਸਭ ਦੀਆਂ ਫਸਲਾਂ ਬਿਲਕੁਲ ਪਕਾ ਤੇ ਹੈ, ਪੱਕੀਆਂ ਹੋਈਆਂ। ਰਾਜਸਥਾਨ ਦੇ ਵਿੱਚ ਤਾਂ ਬਹੁਤ ਹੀ ਸਰਮਾ ਕਈ ਥਾਂ ਤੇ ਵੱਢਣ ਵੀ ਲੱਗ ਗਈ। ਮੀਂਹ ਝੱਖੜ ਤੂਫਾਨ ਤੋਂ ਬਚਤ ਰਹੇ ਤਾਂ ਬਹੁਤ ਚੰਗੀ ਗੱਲ ਹੈ, ਪਰ ਕੁਦਰਤ ਦੇ ਅੱਗੇ, ਉਸ ਮਾਲਕ ਦੇ ਅੱਗੇ ਕੋਈ ਕਿਸੇ ਦਾ ਜ਼ੋਰ ਨਹੀਂ ਹੁੰਦਾ ਤੇ ਉਹਨੇ ਜੋ ਕਰਨਾ ਉਹ ਉਹਦੀ ਮਰਜ਼ੀ ਹੈ, ਪਰ ਆਪਾਂ ਕੁਛ ਨਹੀਂ ਕਰ ਸਕਦੇ। ਆਪਾਂ ਤਾਂ ਦੱਸਣਾ ਵੀ ਆਹ ਸਿਸਟਮ ਆ ਗਿਆ, ਇਸ ਤਰ੍ਹਾਂ ਦਾ ਬੱਦਲਵਾਈ ਹੋਈ ਵੀ ਹੈ। ਤੇ ਇੱਕ ਵਾਰ ਫੇਰ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਉੱਤਰ ਪ੍ਰਦੇਸ਼, ਯੂਪੀ ਦੇ ਵਿੱਚ, ਆਹ ਸਟੇਟਾਂ ਦੇ ਵਿੱਚ ਪੂਰਾ ਝੱਖੜ ਮੀਂਹ ਦਾ, ਗੜੇਮਾਰ ਦਾ ਚਾਂਸ ਬਣ ਚੁੱਕਿਆ ਹੈ। ਕਾਲੇ ਬੱਦਲ ਛਾਏ ਹੋਏ ਨੇ, ਕਿਉਂਕਿ ਕੁਛ ਦਿਨ ਪਹਿਲਾਂ ਜਿਹੜਾ ਪਿਆ ਉਹਦੇ ਵਿੱਚ ਕਈ ਥਾਵਾਂ ਤੇ, ਕਈ ਇਲਾਕਿਆਂ ਦੇ ਵਿੱਚ ਬਹੁਤ ਗੜੇਮਾਰੀ ਹੋਈ ਹੈ, ਜੋ ਕਿ ਬਹੁਤ ਹੀ ਦੁੱਖ ਦੀ ਗੱਲ ਹੈ। ਕਿਸਾਨਾਂ ਦੀਆਂ ਪੱਕੀਆਂ ਹੋਈਆਂ ਫਸਲਾਂ ਤਬਾਹ ਹੋ ਗਈਆਂ। ਤੇ ਪਰ ਜਿੱਥੇ ਸ਼ਾਂਤੀ ਨਾਲ ਪਿਆ, ਬਿਲਕੁਲ ਕੋਈ ਹਵਾ ਝੱਖੜ ਨਹੀਂ ਚੱਲਿਆ, ਉੱਥੇ ਬਹੁਤ ਹੀ ਫਾਇਦਾ ਹੋਇਆ ਕਣਕਾਂ ਨੂੰ, ਆਦਿ ਫਸਲਾਂ ਨੂੰ, ਕਿਉਂਕਿ ਪਕਾ ਵਧੀਆ ਹੋਊ। ਠੰਡ ਹੈ, ਠੰਡ ਦੇ ਨਾਲ ਵਧੀਆ ਕਣਕਾਂ ਦਾ ਪਕਾ ਹੋਣਾ ਹੈ ਤੇ ਬਾਕੀ ਫਿਰ ਉਹਦੀ ਮਰਜ਼ੀ ਹੈ। ਪਹਿਲਾਂ ਤਾਂ ਲੱਗਦਾ ਸੀ ਵੀ ਗਰਮੀ ਵੱਧ ਚੱਲੀ, ਇਹ ਕਣਕਾਂ ਦੇ ਝਾੜ ਤੇ ਅਸਰ ਪਊ, ਪਰ ਠੰਡ ਹੋ ਗਈ, ਮੌਸਮ ਵਧੀਆ, ਉਹਦੇ ਨਾਲ ਫਸਲਾਂ ਦਾ ਪਕਾ ਬਹੁਤ ਵਧੀਆ ਹੋਵੇਗਾ। ਤੇ ਪਰ ਐਸਾ ਸਿਸਟਮ ਨਾ ਬਣੇ ਤਾਂ ਬਹੁਤ ਚੰਗੀ ਗੱਲ ਬਣ ਰਿਹਾ। ਇਹ ਇੱਕ ਤੁਸੀਂ ਦੇਖ ਰਹੇ ਹੋ ਕਿਵੇਂ ਕਾਲੇ ਬੱਦਲ ਛਾਏ ਹੋਏ ਨੇ ਪੂਰੇ, ਤੇ ਤਿੰਨ ਮਾਰਚ ਤੋਂ ਸੱਤ ਮਾਰਚ ਤੱਕ ਪੂਰਾ ਮੌਸਮ।